ਭਾਰਤ ਸਰਕਾਰ ਦੇ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਮੌਕੇ ਪਾਕਿਸਤਾਨ ਜਥਾ ਭੇਜਣ ਨੂੰ ਮਨਜ਼ੂਰੀ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਸਿੱਖ ਸੰਗਤਾਂ ਵੱਲੋਂ ਜਿਹੜਾ ਕਿ ਉਹਨਾਂ ਦੀ ਪ੍ਰਸ਼ੰਸਾ ਕੀਤੀ ਗਈ ਹੈ। ਸੋ ਕਿਉਂਕਿ ਬੀਤੇ ਦਿਨਾਂ 'ਚ ਵੇਖਿਆ ਜਾਵੇ ਤਾਂ ਭਾਰਤ ਸਰਕਾਰ ਵੱਲੋਂ ਜਥੇ ਨੂੰ ਰੋਕ ਲਗਾ ਦਿੱਤੀ ਗਈ ਸੀ, ਜਿਸ ਨੂੰ ਲੈ ਕੇ ਸਿੱਖ ਸੰਗਤਾਂ ਦੇ ਮਨਾਂ ਵਿੱਚ ਕਾਫੀ ਨਿਰਾਸ਼ਾ ਸੀ। ਤੋਂ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਾਰਤ ਸਰਕਾਰ ਨੂੰ ਅਪੀਲ ਕੀਤੀ ਗਈ ਸੀ। ਸੋ ਹੁਣ ਜਿਹੜਾ ਜਥਾ ਏ ਉਹ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਰਵਾਨਾ ਹੋਵੇਗਾ। ਸੋ ਉਸ ਨੂੰ ਲੈ ਕੇ ਪੂਰੀ ਜਾਣਕਾਰੀ ਲਈ ਅਸੀਂ ਐਸਜੀਪੀਸੀ ਸਕੱਤਰ ਪ੍ਰਤਾਪ ਸਿੰਘ ਕੋਲ ਪਹੁੰਚੇ ਹਾਂ। ਸੋ ਪੂਰੀ ਜਾਣਕਾਰੀ ਸਾਂਝੀ ਜ਼ਰੂਰ ਕਰਾਂਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੋ ਇਸ ਵਾਰ ਜਥੇ ਨੂੰ ਮਨਜ਼ੂਰੀ ਮਿਲੀ ਹੈ, ਕਿਉਂਕਿ ਸਿੱਖ ਸੰਗਤਾਂ ਦੀਆਂ ਅਰਦਾਸਾਂ ਵੀ ਪੂਰੀਆਂ ਹੋਈਆਂ ਨੇ ਔਰ ਖਾਸ ਕਰਕੇ ਐਸਜੀਪੀਸੀ ਵੱਲੋਂ ਅਪੀਲ ਵੀ ਕੀਤੀ ਗਈ ਸੀ ਕਿ ਸਾਨੂੰ ਜਿਹੜੇ ਜਥਾ ਜਿਹੜਾ ਪਾਕਿਸਤਾਨ ਸਥਿਤ ਗੁਰਧਾਮਾਂ ਦਰਸ਼ਨਾਂ ਲਈ ਔਰ ਪ੍ਰਕਾਸ਼ ਪੁਰਬ ਮਨਾਉਣ ਲਈ ਜਾਵੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਲਈ ਇੱਕ ਜਥਾ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਭੇਜਿਆ ਜਾਂਦਾ। ਇਸ ਸਾਲ ਵੀ ਇਹ ਜਥਾ ਪਾਕਿਸਤਾਨ ਭੇਜਣ ਲਈ ਸਾਰੇ ਯਾਤਰੂਆਂ ਦੇ ਪਾਸਪੋਰਟ ਲਏ ਗਏ ਸਨ, ਪਰ ਅਖੀਰਲੇ ਸਮੇਂ ਭਾਰਤ ਸਰਕਾਰ ਵੱਲੋਂ ਜਿਹੜੀਆਂ ਪੰਜਾਬ ਦੇ ਨਾਲ ਲੱਗਦੀਆਂ ਸਟੇਟਾਂ ਨੇ ਉਹਨਾਂ ਨੂੰ ਚਿੱਠੀ ਪੱਤਰ ਕਰ ਦਿੱਤਾ ਗਿਆ ਕਿ ਕੋਈ ਵੀ ਪਾਸਪੋਰਟ ਜਿਹੜੇ ਉਹ ਨਾ ਲਏ ਜਾਣ, ਕਿਉਂਕਿ ਵੀਜ਼ੇ ਨਹੀਂ ਦਿੱਤੇ ਜਾ ਸਕਦੇ। ਰੀਜਨ ਇਹ ਦਿੱਤਾ ਗਿਆ ਕਿ ਉੱਥੇ ਸਿੱਖ ਯਾਤਰੂਆਂ ਨੂੰ ਖਤਰਾ ਆ। ਅਸੀਂ ਉਦੋਂ ਵੀ ਭਾਰਤ ਸਰਕਾਰ ਨੂੰ ਅਪੀਲ ਕੀਤੀ ਸੀ ਕਿ ਸਿੱਖਾਂ ਨੂੰ ਕਿਤੇ ਵੀ ਕੋਈ ਖਤਰਾ ਨਹੀਂ ਆ, ਚਾਹੇ ਉਹ ਪਾਕਿਸਤਾਨ ਆ, ਚਾਹੇ ਉਹ ਹਿੰਦੁਸਤਾਨ ਆ, ਕਿਉਂਕਿ ਸਿੱਖ ਤੇ ਰੋਜ਼ਾਨਾ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ ਤੇ ਸਿੱਖ ਤੇ ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ ਦਾ ਸਿਧਾਂਤ ਤੇ ਚੱਲਦਾ ਹੈ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਇਹੋ ਸਿਧਾਂਤ ਦਿੱਤਾ ਹੈ, ਨਾਮ ਜਪੋ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਲਈ ਰੋਕਣਾ ਪਾਕਿਸਤਾਨ ਸਥਿਤ ਗੁਰਧਾਮਾਂ ਤੋਂ, ਮੈਂ ਸਮਝਦਾ ਕਿ ਬੜੀ ਵੱਡੀ ਇਹ ਜਿਹੜੀ ਸਰਕਾਰ ਦੀ ਜਿਹੜੀ ਫੇਲੀਅਰ ਸੀ। ਤੇ ਉਸ ਸਮੇਂ ਸਰਕਾਰ ਨੇ ਸਾਨੂੰ ਇਜਾਜ਼ਤ ਨਾ ਦੇ ਕੇ ਕਾਫੀ ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚਾਈ ਸੀ। ਹੁਣ ਅੱਜ ਇੱਕ ਚਿੱਠੀ ਸਾਨੂੰ, ਮੇਰੇ ਕੋਲ ਹੁਣੇ ਹੁਣੇ ਇੱਕ ਚਿੱਠੀ ਮਿਲੀ ਆ ਕਿ ਇਹ ਜਿਹੜੇ ਉਹਨਾਂ ਨੇ ਵੱਖ-ਵੱਖ ਸਟੇਟਾਂ ਦੇ ਸੈਕਟਰੀਆਂ ਨੂੰ ਭੇਜੀ ਆ ਤੇ ਉਹਨਾਂ ਤੇ ਕੁਝ ਪ੍ਰਿੰਟ ਮੀਡੀਆ ਜਾਂ ਤੁਹਾਡਾ ਜਿਹੜਾ ਚੈਨਲ ਨੇ ਇਹਨਾਂ ਰਾਹੀਂ ਪਤਾ ਲੱਗਾ ਕਿ ਭਾਰਤ ਸਰਕਾਰ ਨੇ ਸਿੱਖ ਯਾਤਰੀ ਜਿਹੜਾ ਜਥਾ ਪਾਕਿਸਤਾਨ ਜਾਣਾ ਉਹਨੂੰ ਇਜਾਜ਼ਤ ਦੇ ਦਿੱਤੀ। ਮੈਂ ਸਮਝਦਾ ਕਿ ਚਲੋ ਦੇਰ ਆਏ ਦਰੁਸਤ ਆਏ, ਸਿੱਖਾਂ ਨੂੰ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨਾਂ ਲਈ ਜਾਣ ਦਾ ਮੌਕਾ ਮਿਲਣਾ ਹੈ।
ਪਰ ਬਹੁਤ ਲੇਟ ਹੋ ਚੁੱਕਾ ਆ, ਕਿਉਂਕਿ ਸਿੱਖ ਸਾਡੇ ਕੋਲੋਂ ਜਿਹੜੇ ਪਾਸਪੋਰਟ ਆਏ ਸੀ ਸੰਗਤ, ਕਈ ਕਾਫੀ ਯਾਤਰੀ ਜਿਹੜੇ ਸਾਡੇ ਕੋਲ ਪਾਸਪੋਰਟ ਵਾਪਸ ਵੀ ਲੈ ਗਏ ਕਿ ਜਥਾ ਨਹੀਂ ਜਾਣਾ ਤਾਂ ਸਾਨੂੰ ਪਾਸਪੋਰਟ ਵਾਪਸ ਦੇ ਦਿਓ। ਸਿੱਖ ਰੋਜ਼ਾਨਾ ਅਰਦਾਸ ਕਰਦਾ ਹੈ ਕਿ ਜਿੰਨਾ ਗੁਰਧਾਮਾਂ ਤੋਂ ਸਿੱਖ ਪੰਥ ਨੂੰ ਵਿਛੋੜਿਆ ਗਿਆ ਖੁੱਲ੍ਹੇ ਦਰਸ਼ਨ ਦੀਦਾਰ, ਪਰ ਪਤਾ ਨਹੀਂ ਕਿਉਂ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਜਿਹੜੇ ਸਿੱਖ ਆ ਉਹ ਆਪਣੇ ਵਿਛੜੇ ਗੁਰਧਾਮਾਂ ਦੇ ਵੀਜ਼ਾ ਲੈ ਕੇ ਵੀ ਦਰਸ਼ਨ ਕਰ ਸਕਣ। ਜਦੋਂ ਕਿ ਸਿੱਖ ਦੇ ਖੁੱਲ੍ਹੇ ਦਰਸ਼ਨ ਦੀਦਾਰ ਦੀ ਗੱਲ ਕਰਦਾ ਤੇ ਸਾਨੂੰ ਵੀਜ਼ਾ ਲੈ ਕੇ ਹੀ ਆਪਣੇ ਵਿਛੜੇ ਗੁਰਧਾਮਾਂ ਨੂੰ ਦਰਸ਼ਨ ਕਰਨ ਤੋਂ ਵਾਂਝਾ ਕੀਤਾ ਜਾਂਦਾ। ਹੁਣ ਵੀ ਜਿਹੜਾ ਸਾਨੂੰ ਟਾਈਮ ਮਿਲਿਆ, ਭਾਵੇਂ ਬਹੁਤ ਸ਼ਾਰਟ ਟਾਈਮ ਆ, ਅਸੀਂ ਪ੍ਰਿੰਟ ਮੀਡੀਆ 'ਚ ਵੀ ਤੇ ਆਪ ਜੀ ਦੇ ਮਾਧਿਅਮ ਰਾਹੀਂ ਪਹਿਲਾਂ ਹੀ ਡੇਟਾਂ ਜਾਰੀ ਜਾਰੀ ਕਰ ਚੁੱਕੇ ਹਾਂ। ਸੱਤ ਤਰੀਕ ਤੋਂ ਲੈ ਕੇ ਨੌ ਨੌ ਤਰੀਕ ਦੇ ਵਿੱਚ ਵਿੱਚ ਅਸੀਂ ਸਾਰੇ ਹੀ ਜਿਹੜੇ ਗੁਰਦੁਆਰਾ ਸਾਹਿਬਾਨ ਨੇ ਪੰਜਾਬ ਦੇ, ਉਹਨਾਂ 'ਚ ਵੀਜ਼ਾ ਫਾਰਮ ਤੇ ਨਾਲ ਜਿਹੜੇ ਅਸੀਂ ਸਟਾਫ ਦੀਆਂ ਡਿਊਟੀਆਂ ਲਾ ਰਹੇ ਹਾਂ, ਜਿਹੜੇ ਜਿਹੜੇ ਯਾਤਰੂਆਂ ਨੇ ਸਾਡੇ ਕੋਲ ਪਾਸਪੋਰਟ ਜਮ੍ਹਾਂ ਕਰਵਾਏ ਨੇ, ਉਹ ਇਹਨਾਂ ਗੁਰਦੁਆਰਾ ਸਾਹਿਬਾਨ ਵਿਖੇ ਪਹੁੰਚ ਕੇ ਵੀਜ਼ਾ ਫਾਰਮ ਭਰ ਲੈਣ, ਜਿਹੜਾ ਕੋਈ ਹੋਰ ਡਾਕੂਮੈਂਟ ਉਹਨਾਂ ਦਾ ਰਹਿੰਦਾ ਉਹ ਜਮ੍ਹਾਂ ਕਰਵਾ ਲੈਣ, ਤਾਂ ਜੋ ਜਿਹੜਾ ਯਾਤਰੀ ਪਾਕਿਸਤਾਨ ਜਥਾ ਜਾਣਾ ਹੈ ਗੁਰਧਾਮਾਂ ਦੇ ਦਰਸ਼ਨ ਲਈ, ਉਹਦੇ ਲਈ ਜਿਹੜੀਆਂ ਸਰਕਾਰ ਨੂੰ ਲਿਸਟਾਂ ਜਾਂ ਵੀਜ਼ਾ ਫਾਰਮ ਨੂੰ ਭੇਜੇ ਜਾ ਸਕਣ, ਤਾਂ ਜੋ ਸਿੱਖ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਕਰ ਸਕਣ।
ਕੀ ਉਮੀਦ ਹੈਗੀ ਕਿ ਕਰਤਾਰਪੁਰ ਕੋਰੀਡੋਰ ਜੋ ਕਾਫੀ ਲੰਮੇ ਸਮੇਂ ਤੋਂ ਬੰਦ ਕੀਤਾ ਹੋਇਆ, ਕਿ ਉਸ ਦੇ ਲਈ ਵੀ ਦਰਸ਼ਨਦਾਰਾਂ ਲਈ ਵੀ ਇਸ ਤਰ੍ਹਾਂ ਦਾ ਕੁਝ ਸਾਹਮਣੇ ਆ ਸਕਦਾ ਕਿ ਉਹ ਵੀ ਰੋਕ ਜਿਹੜੀ ਲੱਗੀ ਹੋਈ ਹੈ ਉਹ ਵੀ ਹਟ ਜਾਵੇ?
ਦੇਖੋ, ਜਦੋਂ ਦੋਵੇਂ ਪਾਸੇ ਸਰਕਾਰਾਂ ਜਿਹੜੀਆਂ ਉਹ ਆਪੋ ਆਪਣੀਆਂ ਬੈਰਕਾਂ 'ਚ ਨੇ, ਫੌਜਾਂ ਆਪੋ ਆਪਣੀ ਬੈਰਕਾਂ 'ਚ ਨੇ, ਕਿਤੇ ਕੋਈ ਲੜਾਈ ਦਾ ਅਸਾਰ ਨਹੀਂ ਹੈਗੇ, ਤਾਂ ਮੈਂ ਸਮਝਦਾ ਕਿ ਸਰਕਾਰਾਂ ਨੂੰ ਵਪਾਰ ਵੀ ਖੋਲ੍ਹਣਾ ਚਾਹੀਦਾ, ਉੱਥੇ ਹੀ ਕਰਤਾਰਪੁਰ ਕੋਰੀਡੋਰ ਜਿਹੜਾ ਉਹਨੂੰ ਖੋਲ੍ਹਣਾ ਚਾਹੀਦਾ, ਤਾਂ ਜੋ ਸੰਗਤਾਂ ਜਿਹੜੀਆਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਸਥਾਨ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਕਿਰਤ ਕੀਤੀ ਆ, ਖੇਤੀਬਾੜੀ ਕੀਤੀ ਆ, ਉਸ ਸਥਾਨ ਦੇ ਦਰਸ਼ਨ ਕਰ ਸਕਣ। ਤੇ ਉੱਥੇ ਜਿਹੜਾ ਪਾਸਪੋਰਟ ਦੀ ਸ਼ਰਤ ਆ ਉਹ ਵੀ ਖਤਮ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਆਮ ਯਾਤਰੂ ਜਿਹੜਾ ਉਹ ਜੋ ਜਾਂਦਾ ਤੇ ਉਹ ਪਾਸਪੋਰਟ ਕਰਕੇ ਦਰਸ਼ਨ ਕਰਨ ਤੋਂ ਵਾਂਝੇ ਰਹਿ ਜਾਂਦਾ। ਇੱਕ ਜਿਹੜੀ ਉੱਥੇ ਡਾਲਰ ਲੈ ਜਾਂਦੇ ਨੇ, ਉਹਦੇ ਲਈ ਵੀ ਆਮ ਗਰੀਬ ਬੰਦਾ ਜਿਹੜਾ ਉਹ ਨਹੀਂ ਦਰਸ਼ਨ ਕਰ ਸਕਦਾ। ਡਾਲਰ ਦੀ ਤੇ ਪਾਸਪੋਰਟ ਦੀ ਸ਼ਰਤ ਜਿਹੜੀ ਉਹ ਸਰਕਾਰਾਂ ਨੂੰ ਖਤਮ ਕਰਨੀ ਚਾਹੀਦੀ ਆ, ਤਾਂ ਜੋ ਹਰ ਇੱਕ ਸਿੱਖ ਆਪਣੇ ਆਪਣੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਹ ਪਵਿੱਤਰ ਸਥਾਨ ਦੇ ਦਰਸ਼ਨ ਕਰ ਸਕਣ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਅੰਤਮ ਸਮੇਂ ਖੇਤੀਬਾੜੀ ਕੀਤੀ ਹੈ।
ਸਕੱਤਰ ਸਾਹਿਬ, ਅਨੇਕਾਂ ਹੀ ਧਾਰਮਿਕ ਸਥਾਨ ਨੇ ਉੱਥੇ, ਮੰਦਿਰ, ਗੁਰਦੁਆਰਾ ਸਾਹਿਬ ਪੁਰਾਤਨ ਨੇ ਜਿਹੜੇ ਕਿ ਕਾਫੀ ਜਿਨ੍ਹਾਂ ਦੀ ਸੇਵਾ ਸੰਭਾਲ ਦੀ ਲੋੜ ਹੈ, ਔਰ ਪਿਛਲੇ ਕਾਫੀ ਲੰਮੇ ਤੋਂ ਸੇਵਾਵਾਂ ਚੱਲ ਵੀ ਰਹੀਆਂ ਸੀ, ਪਰ ਜਿਵੇਂ ਹੀ ਪਿੱਛੇ ਪਹਿਲਗਾਮ 'ਤੇ ਹੋਈ ਹੈ ਉਸ ਤੋਂ ਬਾਅਦ ਰੋਕ ਲਗਾ ਦਿੱਤੀ ਗਈ ਹੈ ਔਰ ਉਸ ਤੋਂ ਬਾਅਦ ਸੇਵਾਵਾਂ ਬੰਦ ਪਈਆਂ ਨੇ। ਕਿ ਇਹ ਵੀ ਭਾਰਤ ਸਰਕਾਰ ਨੂੰ ਅਪੀਲ ਕਰੋਗੇ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੀ ਰੋਕ ਹੈ ਉਹ ਵੀ ਹਟਾ ਦਿੱਤੀ ਜਾਵੇ, ਤਾਂ ਜਿਹੜੇ ਉੱਥੇ ਗੁਰਧਾਮਾਂ ਦੀ ਸੇਵਾ ਚੱਲ ਰਹੀ ਹੈ, ਕਾਰ ਸੇਵਾ ਵੱਲੋਂ ਕਰਵਾਈ ਜਾ ਰਹੀ ਹੈ, ਉਹ ਵੀ ਚੱਲਦੀ ਰਹਿਣੀ ਚਾਹੀਦੀ ਹੈ?
ਉਹ ਜਦੋਂ ਅਸੀਂ ਹਾਲਾਤ ਬਣੇ ਸੀ ਜੰਗ ਦੇ, ਉਸ ਤੋਂ ਬਾਅਦ ਜਿਵੇਂ ਜਿਵੇਂ ਹਾਲਾਤ ਸੁਧਰੇ, ਅਸੀਂ ਸਰਕਾਰ ਨੂੰ ਅਪੀਲ ਕੀਤੀ ਸੀ ਕਿ ਸਾਨੂੰ ਸਿੱਖਾਂ ਨੂੰ ਆਪਣੇ ਜਿਹੜੇ ਪਾਕਿਸਤਾਨ ਸਥਿਤ ਗੁਰਧਾਮ ਨੇ ਉਹਨਾਂ ਲਈ ਯਾਤਰੀ ਜਥਾ ਭੇਜਣ ਦੀ ਇਜਾਜ਼ਤ ਦਿੱਤੀ ਜਾਵੇ, ਪਰ ਇਜਾਜ਼ਤ ਨਹੀਂ ਦਿੱਤੀ ਗਈ। ਹੁਣ ਜੇ ਜਥਾ ਜਾਣਾ ਆ ਤੇ ਮੈਂ ਸਮਝਦਾ ਕਿ ਉੱਥੋਂ ਦੀਆਂ ਸੇਵਾਵਾਂ ਵੀ ਜ਼ਰੂਰੀ ਆ। ਉੱਥੇ ਜਿਹੜੇ ਆਪਣੇ ਵਿਛੜੇ ਗੁਰਧਾਮ ਨੇ, ਚਾਹੇ ਉਹ ਹਿੰਦੂ ਮੰਦਰ, ਹਿੰਦੂ ਭਾਈਚਾਰੇ ਦੇ ਮੰਦਰ ਨੇ, ਚਾਹੇ ਉਹ ਕ੍ਰਿਸਚੀਅਨ ਭਾਈਚਾਰੇ ਦੇ ਕੋਈ ਉੱਥੇ ਮਸਜਿਦਾਂ ਹੋਣਗੀਆਂ, ਸਾਰਿਆਂ ਨੂੰ ਆਪੋ ਆਪਣੇ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਦੀ ਸੇਵਾ ਸੰਭਾਲ ਦਾ ਮੌਕਾ ਮਿਲਣਾ ਚਾਹੀਦਾ।
ਬਿਲਕੁਲ ਜੀ। ਸੋ ਭਾਰਤ ਸਰਕਾਰ ਦੇ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਜਥੇ ਨੂੰ ਮਨਜ਼ੂਰੀ ਦਿੱਤੀ ਗਈ ਹੈ। ਸੋ ਜਿਨ੍ਹਾਂ ਨੇ ਵੀ ਪਾਸਪੋਰਟ ਜਿਹੜੇ ਜਮ੍ਹਾਂ ਕਰਵਾਏ ਸੀ, ਉਹ ਆਪਣੇ ਨੇੜਲੇ ਗੁਰਦੁਆਰਾ ਸਾਹਿਬਾਨ ਵਿੱਚ ਜ਼ਰੂਰ ਪਹੁੰਚਣ ਅਤੇ ਉੱਥੇ ਜਾ ਕੇ ਵੀਜ਼ਾ ਫਾਰਮ ਜਿਹੜੇ ਕਿ ਉਹ ਭਰ ਸਕਣ। ਔਰ ਧੰਨਵਾਦ ਵੀ ਕੀਤਾ ਜਾਂਦਾ ਸਿੱਖ ਸੰਗਤਾਂ ਦੇ ਵੱਲੋਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ, ਕਿਉਂਕਿ ਬੀਤੇ ਸਮੇਂ ਦੇ ਵਿੱਚ ਜਿਹੜੀ ਰੋਕ ਲੱਗੀ ਸੀ ਉਹ ਹਟਾ ਦਿੱਤੀ ਗਈ ਹੈ। ਸੋ ਇਸ ਵਾਰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਸੰਗਤਾਂ ਪਾਕਿਸਤਾਨ ਦੇ ਗੁਰਧਾਮਾਂ ਵਿੱਚ ਮਨਾ ਸਕਣਗੀਆਂ। ਸ੍ਰੀ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਜਿਹੜੇ ਗੁਰਧਾਮ ਦੇ ਉਹਨਾਂ ਦੇ ਦਰਸ਼ਨ ਦੀਦਾਰੇ ਸੰਗਤਾਂ ਕਰ ਸਕਣਗੀਆਂ। DainikSavera ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ। ਭਾਰਤ ਸਰਕਾਰ ਦੇ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਮੌਕੇ ਪਾਕਿਸਤਾਨ ਜਥਾ ਭੇਜਣ ਨੂੰ ਮਨਜ਼ੂਰੀ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਸਿੱਖ ਸੰਗਤਾਂ ਵੱਲੋਂ ਜਿਹੜਾ ਕਿ ਉਹਨਾਂ ਦੀ ਪ੍ਰਸ਼ੰਸਾ ਕੀਤੀ ਗਈ ਹੈ। ਸੋ ਕਿਉਂਕਿ ਬੀਤੇ ਦਿਨਾਂ ਵੇਖਿਆ ਜਾਵੇ ਤਾਂ ਭਾਰਤ ਸਰਕਾਰ ਵੱਲੋਂ ਜਥੇ ਨੂੰ ਰੋਕ ਲਗਾ ਦਿੱਤੀ ਗਈ ਸੀ, ਜਿਸ ਨੂੰ ਲੈ ਕੇ ਸਿੱਖ ਸੰਗਤਾਂ ਦੇ ਮਨਾਂ ਵਿੱਚ ਕਾਫੀ ਨਿਰਾਸ਼ਾ ਸੀ। ਤੋਂ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਾਰਤ ਸਰਕਾਰ ਨੂੰ ਅਪੀਲ ਕੀਤੀ ਗਈ ਸੀ। ਸੋ ਹੁਣ ਜਿਹੜਾ ਜਥਾ ਏ ਉਹ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਰਵਾਨਾ ਹੋਵੇਗਾ। ਸੋ ਉਸ ਨੂੰ ਲੈ ਕੇ ਪੂਰੀ ਜਾਣਕਾਰੀ ਲਈ ਅਸੀਂ ਐਸਜੀਪੀਸੀ ਸਕੱਤਰ ਪ੍ਰਤਾਪ ਸਿੰਘ ਕੋਲ ਪਹੁੰਚੇ ਹਾਂ। ਸੋ ਪੂਰੀ ਜਾਣਕਾਰੀ ਸਾਂਝੀ ਜ਼ਰੂਰ ਕਰਾਂਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੋ ਇਸ ਵਾਰ ਜਥੇ ਨੂੰ ਮਨਜ਼ੂਰੀ ਮਿਲੀ ਹੈ, ਕਿਉਂਕਿ ਸਿੱਖ ਸੰਗਤਾਂ ਦੀਆਂ ਅਰਦਾਸਾਂ ਵੀ ਪੂਰੀਆਂ ਹੋਈਆਂ ਨੇ ਔਰ ਖਾਸ ਕਰਕੇ ਐਸਜੀਪੀਸੀ ਵੱਲੋਂ ਅਪੀਲ ਵੀ ਕੀਤੀ ਗਈ ਸੀ ਕਿ ਸਾਨੂੰ ਜਿਹੜੇ ਜਥਾ ਜਿਹੜਾ ਪਾਕਿਸਤਾਨ ਸਥਿਤ ਗੁਰਧਾਮਾਂ ਦਰਸ਼ਨਾਂ ਲਈ ਔਰ ਪ੍ਰਕਾਸ਼ ਪੁਰਬ ਮਨਾਉਣ ਲਈ ਜਾਵੇ।
ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਲਈ ਇੱਕ ਜਥਾ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਭੇਜਿਆ ਜਾਂਦਾ। ਇਸ ਸਾਲ ਵੀ ਇਹ ਜਥਾ ਪਾਕਿਸਤਾਨ ਭੇਜਣ ਲਈ ਸਾਰੇ ਯਾਤਰੂਆਂ ਦੇ ਪਾਸਪੋਰਟ ਲਏ ਗਏ ਸਨ, ਪਰ ਅਖੀਰਲੇ ਸਮੇਂ ਭਾਰਤ ਸਰਕਾਰ ਵੱਲੋਂ ਜਿਹੜੀਆਂ ਪੰਜਾਬ ਦੇ ਨਾਲ ਲੱਗਦੀਆਂ ਸਟੇਟਾਂ ਨੇ ਉਹਨਾਂ ਨੂੰ ਚਿੱਠੀ ਪੱਤਰ ਕਰ ਦਿੱਤਾ ਗਿਆ ਕਿ ਕੋਈ ਵੀ ਪਾਸਪੋਰਟ ਜਿਹੜੇ ਉਹ ਨਾ ਲਏ ਜਾਣ, ਕਿਉਂਕਿ ਵੀਜ਼ੇ ਨਹੀਂ ਦਿੱਤੇ ਜਾ ਸਕਦੇ। ਰੀਜਨ ਇਹ ਦਿੱਤਾ ਗਿਆ ਕਿ ਉੱਥੇ ਸਿੱਖ ਯਾਤਰੂਆਂ ਨੂੰ ਖਤਰਾ ਆ। ਅਸੀਂ ਉਦੋਂ ਵੀ ਭਾਰਤ ਸਰਕਾਰ ਨੂੰ ਅਪੀਲ ਕੀਤੀ ਸੀ ਕਿ ਸਿੱਖਾਂ ਨੂੰ ਕਿਤੇ ਵੀ ਕੋਈ ਖਤਰਾ ਨਹੀਂ ਆ, ਚਾਹੇ ਉਹ ਪਾਕਿਸਤਾਨ ਆ, ਚਾਹੇ ਉਹ ਹਿੰਦੁਸਤਾਨ ਆ, ਕਿਉਂਕਿ ਸਿੱਖ ਤੇ ਰੋਜ਼ਾਨਾ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ ਤੇ ਸਿੱਖ ਤੇ ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ ਦਾ ਸਿਧਾਂਤ ਤੇ ਚੱਲਦਾ ਹੈ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਇਹੋ ਸਿਧਾਂਤ ਦਿੱਤਾ ਹੈ, ਨਾਮ ਜਪੋ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਲਈ ਰੋਕਣਾ ਪਾਕਿਸਤਾਨ ਸਥਿਤ ਗੁਰਧਾਮਾਂ ਤੋਂ, ਮੈਂ ਸਮਝਦਾ ਕਿ ਬੜੀ ਵੱਡੀ ਇਹ ਜਿਹੜੀ ਸਰਕਾਰ ਦੀ ਜਿਹੜੀ ਫੇਲੀਅਰ ਸੀ, ਤੇ ਉਸ ਸਮੇਂ ਸਰਕਾਰ ਨੇ ਸਾਨੂੰ ਇਜਾਜ਼ਤ ਨਾ ਦੇ ਕੇ ਕਾਫੀ ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚਾਈ ਸੀ। ਹੁਣ ਅੱਜ ਇੱਕ ਚਿੱਠੀ ਸਾਨੂੰ ਮੇਰੇ ਕੋਲ ਹੁਣੇ ਹੁਣੇ ਇੱਕ ਚਿੱਠੀ ਮਿਲੀ ਆ ਕਿ ਇਹ ਜਿਹੜੇ ਉਹਨਾਂ ਨੇ ਵੱਖ-ਵੱਖ ਸਟੇਟਾਂ ਦੇ ਸੈਕਟਰੀਆਂ ਨੂੰ ਭੇਜੀ ਆ, ਤੇ ਉਹਨਾਂ ਤੇ ਕੁਝ ਪ੍ਰਿੰਟ ਮੀਡੀਆ ਜਾਂ ਤੁਹਾਡਾ ਜਿਹੜਾ ਚੈਨਲ ਨੇ, ਇਹਨਾਂ ਰਾਹੀਂ ਪਤਾ ਲੱਗਾ ਕਿ ਭਾਰਤ ਸਰਕਾਰ ਨੇ ਸਿੱਖ ਯਾਤਰੀ ਜਿਹੜਾ ਜਥਾ ਪਾਕਿਸਤਾਨ ਜਾਣਾ ਉਹਨੂੰ ਇਜਾਜ਼ਤ ਦੇ ਦਿੱਤੀ। ਮੈਂ ਸਮਝਦਾ ਕਿ ਚਲੋ ਦੇਰ ਆਏ ਦਰੁਸਤ ਆਏ, ਸਿੱਖਾਂ ਨੂੰ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨਾਂ ਲਈ ਜਾਣ ਦਾ ਮੌਕਾ ਮਿਲਣਾ ਹੈ, ਪਰ ਬਹੁਤ ਲੇਟ ਹੋ ਚੁੱਕਾ ਆ, ਕਿਉਂਕਿ ਸਿੱਖ ਸਾਡੇ ਕੋਲੋਂ ਜਿਹੜੇ ਪਾਸਪੋਰਟ ਆਏ ਸੀ, ਸੰਗਤ ਕਈ ਕਾਫੀ ਯਾਤਰੀ ਜਿਹੜੇ ਸਾਡੇ ਕੋਲ ਪਾਸਪੋਰਟ ਵਾਪਸ ਵੀ ਲੈ ਗਏ ਕਿ ਜਥਾ ਨਹੀਂ ਜਾਣਾ ਤਾਂ ਸਾਨੂੰ ਪਾਸਪੋਰਟ ਵਾਪਸ ਦੇ ਦਿਓ। ਸਿੱਖ ਰੋਜ਼ਾਨਾ ਅਰਦਾਸ ਕਰਦਾ ਹੈ ਕਿ ਜਿਨ੍ਹਾਂ ਗੁਰਧਾਮਾਂ ਤੋਂ ਸਿੱਖ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ, ਪਰ ਪਤਾ ਨਹੀਂ ਕਿਉਂ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਜਿਹੜੇ ਸਿੱਖ ਆ ਉਹ ਆਪਣੇ ਵਿਛੜੇ ਗੁਰਧਾਮਾਂ ਦੇ ਵੀਜ਼ਾ ਲੈ ਕੇ ਵੀ ਦਰਸ਼ਨ ਕਰ ਸਕਣ। ਜਦੋਂ ਕਿ ਸਿੱਖ ਦੇ ਖੁੱਲ੍ਹੇ ਦਰਸ਼ਨ ਦੀਦਾਰ ਦੀ ਗੱਲ ਕਰਦਾ ਤੇ ਸਾਨੂੰ ਵੀਜ਼ਾ ਲੈ ਕੇ ਹੀ ਆਪਣੇ ਵਿਛੜੇ ਗੁਰਧਾਮਾਂ ਨੂੰ ਦਰਸ਼ਨ ਕਰਨ ਤੋਂ ਵਾਂਝਾ ਕੀਤਾ ਜਾਂਦਾ। ਹੁਣ ਵੀ ਜਿਹੜਾ ਸਾਨੂੰ ਟਾਈਮ ਮਿਲਿਆ, ਭਾਵੇਂ ਬਹੁਤ ਸ਼ਾਰਟ ਟਾਈਮ ਆ, ਅਸੀਂ ਪ੍ਰਿੰਟ ਮੀਡੀਆ 'ਚ ਵੀ ਤੇ ਆਪ ਜੀ ਦੇ ਮਾਧਿਅਮ ਰਾਹੀਂ ਪਹਿਲਾਂ ਹੀ ਡੇਟਾਂ ਜਾਰੀ ਜਾਰੀ ਕਰ ਚੁੱਕੇ ਹਾਂ। ਸੱਤ ਤਰੀਕ ਤੋਂ ਲੈ ਕੇ ਨੌ ਨੌ ਤਰੀਕ ਦੇ ਵਿੱਚ ਵਿੱਚ ਅਸੀਂ ਸਾਰੇ ਹੀ ਜਿਹੜੇ ਗੁਰਦੁਆਰਾ ਸਾਹਿਬਾਨ ਨੇ ਪੰਜਾਬ ਦੇ, ਉਹਨਾਂ 'ਚ ਵੀਜ਼ਾ ਫਾਰਮ ਤੇ ਨਾਲ ਜਿਹੜੇ ਅਸੀਂ ਸਟਾਫ ਦੀਆਂ ਡਿਊਟੀਆਂ ਲਾ ਰਹੇ ਹਾਂ, ਜਿਹੜੇ ਜਿਹੜੇ ਯਾਤਰੂਆਂ ਨੇ ਸਾਡੇ ਕੋਲ ਪਾਸਪੋਰਟ ਜਮ੍ਹਾਂ ਕਰਵਾਏ ਨੇ, ਉਹ ਇਹਨਾਂ ਗੁਰਦੁਆਰਾ ਸਾਹਿਬਾਨ ਵਿਖੇ ਪਹੁੰਚ ਕੇ ਵੀਜ਼ਾ ਫਾਰਮ ਭਰ ਲੈਣ, ਜਿਹੜਾ ਕੋਈ ਹੋਰ ਡਾਕੂਮੈਂਟ ਉਹਨਾਂ ਦਾ ਰਹਿੰਦਾ ਉਹ ਜਮ੍ਹਾਂ ਕਰਵਾ ਲੈਣ, ਤਾਂ ਜੋ ਜਿਹੜਾ ਯਾਤਰੀ ਪਾਕਿਸਤਾਨ ਜਥਾ ਜਾਣਾ ਹੈ ਗੁਰਧਾਮਾਂ ਦੇ ਦਰਸ਼ਨਾਂ ਲਈ, ਉਹਦੇ ਲਈ ਜਿਹੜੀਆਂ ਸਰਕਾਰ ਨੂੰ ਲਿਸਟਾਂ ਜਾਂ ਵੀਜ਼ਾ ਫਾਰਮ ਨੂੰ ਭੇਜੇ ਜਾ ਸਕਣ, ਤਾਂ ਜੋ ਸਿੱਖ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਕਰ ਸਕਣ।
ਕੀ ਉਮੀਦ ਹੈਗੀ ਕਿ ਕਰਤਾਰਪੁਰ ਕੋਰੀਡੋਰ ਜੋ ਕਾਫੀ ਲੰਮੇ ਸਮੇਂ ਤੋਂ ਬੰਦ ਕੀਤਾ ਹੋਇਆ, ਕਿ ਉਸ ਦੇ ਲਈ ਵੀ ਦਰਸ਼ਨਦਾਰਾਂ ਲਈ ਵੀ ਇਸ ਤਰ੍ਹਾਂ ਦਾ ਕੁਝ ਸਾਹਮਣੇ ਆ ਸਕਦਾ ਕਿ ਉਹ ਵੀ ਰੋਕ ਜਿਹੜੀ ਲੱਗੀ ਹੋਈ ਹੈ ਉਹ ਵੀ ਹਟ ਜਾਵੇ?
ਦੇਖੋ, ਜਦੋਂ ਦੋਵੇਂ ਪਾਸੇ ਸਰਕਾਰਾਂ ਜਿਹੜੀਆਂ ਉਹ ਆਪੋ ਆਪਣੀਆਂ ਬੈਰਕਾਂ 'ਚ ਨੇ, ਫੌਜਾਂ ਆਪੋ ਆਪਣੀ ਬੈਰਕਾਂ 'ਚ ਨੇ, ਕਿਤੇ ਕੋਈ ਲੜਾਈ ਦਾ ਅਸਾਰ ਨਹੀਂ ਹੈਗੇ, ਤਾਂ ਮੈਂ ਸਮਝਦਾ ਕਿ ਸਰਕਾਰਾਂ ਨੂੰ ਵਪਾਰ ਵੀ ਖੋਲ੍ਹਣਾ ਚਾਹੀਦਾ, ਉੱਥੇ ਹੀ ਕਰਤਾਰਪੁਰ ਕੋਰੀਡੋਰ ਜਿਹੜਾ ਉਹਨੂੰ ਖੋਲ੍ਹਣਾ ਚਾਹੀਦਾ, ਤਾਂ ਜੋ ਸੰਗਤਾਂ ਜਿਹੜੀਆਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਸਥਾਨ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਕਿਰਤ ਕੀਤੀ ਆ, ਖੇਤੀਬਾੜੀ ਕੀਤੀ ਆ, ਉਸ ਸਥਾਨ ਦੇ ਦਰਸ਼ਨ ਕਰ ਸਕਣ। ਤੇ ਉੱਥੇ ਜਿਹੜਾ ਪਾਸਪੋਰਟ ਦੀ ਸ਼ਰਤ ਆ ਉਹ ਵੀ ਖਤਮ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਆਮ ਯਾਤਰੂ ਜਿਹੜਾ ਉਹ ਜੋ ਜਾਂਦਾ ਤੇ ਉਹ ਪਾਸਪੋਰਟ ਕਰਕੇ ਦਰਸ਼ਨ ਕਰਨ ਤੋਂ ਵਾਂਝੇ ਰਹਿ ਜਾਂਦਾ। ਇੱਕ ਜਿਹੜੀ ਉੱਥੇ ਡਾਲਰ ਲੈ ਜਾਂਦੇ ਨੇ, ਉਹਦੇ ਲਈ ਵੀ ਆਮ ਗਰੀਬ ਬੰਦਾ ਜਿਹੜਾ ਉਹ ਨਹੀਂ ਦਰਸ਼ਨ ਕਰ ਸਕਦਾ। ਡਾਲਰ ਦੀ ਤੇ ਪਾਸਪੋਰਟ ਦੀ ਸ਼ਰਤ ਜਿਹੜੀ ਉਹ ਸਰਕਾਰਾਂ ਨੂੰ ਖਤਮ ਕਰਨੀ ਚਾਹੀਦੀ ਆ, ਤਾਂ ਜੋ ਹਰ ਇੱਕ ਸਿੱਖ ਆਪਣੇ ਆਪਣੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਹ ਪਵਿੱਤਰ ਸਥਾਨ ਦੇ ਦਰਸ਼ਨ ਕਰ ਸਕਣ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਅੰਤਮ ਸਮੇਂ ਖੇਤੀਬਾੜੀ ਕੀਤੀ ਹੈ।
ਸਕੱਤਰ ਸਾਹਿਬ, ਅ, ਅਨੇਕਾਂ ਹੀ ਧਾਰਮਿਕ ਸਥਾਨ ਨੇ ਉੱਥੇ, ਮੰਦਿਰ, ਗੁਰਦੁਆਰਾ ਸਾਹਿਬ ਪੁਰਾਤਨ ਨੇ, ਜਿਹੜੇ ਕਿ ਕਾਫੀ ਜਿਨ੍ਹਾਂ ਦੀ ਸੇਵਾ ਸੰਭਾਲ ਦੀ ਲੋੜ ਹੈ, ਔਰ ਪਿਛਲੇ ਕਾਫੀ ਲੰਮੇ ਤੋਂ ਸੇਵਾਵਾਂ ਚੱਲ ਵੀ ਰਹੀਆਂ ਸੀ, ਪਰ ਜਿਵੇਂ ਹੀ ਪਿੱਛੇ ਪਹਿਲਗਾਮ ਤੇ ਹੋਈ ਹੈ, ਉਸ ਤੋਂ ਬਾਅਦ ਰੋਕ ਲਗਾ ਦਿੱਤੀ ਗਈ ਹੈ ਔਰ ਉਸ ਤੋਂ ਬਾਅਦ ਸੇਵਾਵਾਂ ਬੰਦ ਪਈਆਂ ਨੇ। ਕਿ ਇਹ ਵੀ ਅ, ਭਾਰਤ ਸਰਕਾਰ ਨੂੰ ਅਪੀਲ ਕਰੋਗੇ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੀ ਰੋਕ ਹੈ ਉਹ ਵੀ ਹਟਾ ਦਿੱਤੀ ਜਾਵੇ, ਤਾਂ ਜਿਹੜੇ ਉੱਥੇ ਗੁਰਧਾਮਾਂ ਦੀ ਸੇਵਾ ਚੱਲ ਰਹੀ ਹੈ, ਕਾਰ ਸੇਵਾ ਵੱਲੋਂ ਕਰਵਾਈ ਜਾ ਰਹੀ ਹੈ, ਉਹ ਵੀ ਚੱਲਦੀ ਰਹਿਣੀ ਚਾਹੀਦੀ ਹੈ?
ਉਹ ਜਦੋਂ ਅਸੀਂ ਹਾਲਾਤ ਬਣੇ ਸੀ ਜੰਗ ਦੇ, ਉਸ ਤੋਂ ਬਾਅਦ ਜਿਵੇਂ ਜਿਵੇਂ ਹਾਲਾਤ ਸੁਧਰੇ, ਅਸੀਂ ਸ- ਸੰਗਤ ਅਹ ਸਰਕਾਰ ਨੂੰ ਅਪੀਲ ਕੀਤੀ ਸੀ ਕਿ ਸਾਨੂੰ ਸਿੱਖਾਂ ਨੂੰ ਆਪਣੇ ਜਿਹੜੇ ਪਾਕਿਸਤਾਨ ਸਥਿਤ ਗੁਰਧਾਮ ਨੇ ਉਹਨਾਂ ਲਈ ਯਾਤਰੀ ਜਥਾ ਭੇਜਣ ਦੀ ਇਜਾਜ਼ਤ ਦਿੱਤੀ ਜਾਵੇ, ਪਰ ਇਜਾਜ਼ਤ ਨਹੀਂ ਦਿੱਤੀ ਗਈ। ਹੁਣ ਜੇ ਜਥਾ ਜ- ਜਾਣਾ ਆ ਤੇ ਮੈਂ ਸਮਝਦਾ ਕਿ ਉੱਥੋਂ ਦੀਆਂ ਸੇਵਾਵਾਂ ਵੀ ਜ਼ਰੂਰੀ ਆ। ਉੱਥੇ ਜਿਹੜੇ ਗੁ- ਆਪਣੇ ਵਿਛੜੇ ਗੁਰਧਾਮ ਨੇ, ਚਾਹੇ ਉਹ ਹਿੰਦੂ ਮੰਦਰ, ਹਿੰਦੂ ਭਾਈਚਾਰੇ ਦੇ ਮੰਦਰ ਨੇ, ਚਾਹੇ ਉਹ ਇਸ ਕ੍ਰਿਸਚੀਅਨ ਭਾਈਚਾਰੇ ਦੇ ਕੋਈ ਉੱਥੇ ਮਸਜਿਦਾਂ ਹੋਣਗੀਆਂ, ਸਾਰਿਆਂ ਨੂੰ ਆਪੋ ਆਪਣੇ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਦੀ ਸੇਵਾ ਸੰਭਾਲ ਦਾ ਮੌਕਾ ਮਿਲਣਾ ਚਾਹੀਦਾ।
ਬਿਲਕੁਲ ਜੀ। ਸੋ ਅ, ਭਾਰਤ ਸਰਕਾਰ ਦੇ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਜਥੇ ਨੂੰ ਮਨਜ਼ੂਰੀ ਦਿੱਤੀ ਗਈ ਹੈ। ਸੋ ਅ, ਜਿਨ੍ਹਾਂ ਨੇ ਵੀ ਪਾਸਪੋਰਟ ਜਿਹੜੇ ਜਮ੍ਹਾਂ ਕਰਵਾਏ ਸੀ, ਉਹ ਆਪਣੇ ਨੇੜਲੇ ਗੁਰਦੁਆਰਾ ਸਾਹਿਬਾਨ ਵਿੱਚ ਜ਼ਰੂਰ ਪਹੁੰਚਣ ਅਤੇ ਉੱਥੇ ਜਾ ਕੇ ਵੀਜ਼ਾ ਫਾਰਮ ਜਿਹੜੇ ਕਿ ਉਹ ਭਰ ਸਕਣ। ਔਰ ਧੰਨਵਾਦ ਵੀ ਕੀਤਾ ਜਾਂਦਾ ਸਿੱਖ ਸੰਗਤਾਂ ਦੇ ਵੱਲੋਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ, ਕਿਉਂਕਿ ਬੀਤੇ ਸਮੇਂ ਦੇ ਵਿੱਚ ਜਿਹੜੀ ਰੋਕ ਲੱਗੀ ਸੀ ਉਹ ਹਟਾ ਦਿੱਤੀ ਗਈ ਹੈ। ਸੋ ਇਸ ਵਾਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਸੰਗਤਾਂ ਪਾਕਿਸਤਾਨ ਦੇ ਗੁਰਧਾਮਾਂ ਵਿੱਚ ਮਨਾ ਸਕਣਗੀਆਂ, ਸ੍ਰੀ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਜਿਹੜੇ ਗੁਰਧਾਮ ਦੇ ਉਹਨਾਂ ਦੇ ਦਰਸ਼ਨ ਦੀਦਾਰੇ ਸੰਗਤਾਂ ਕਰ ਸਕਣਗੀਆਂ। DainikSavera ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।